ਬਣ ਗਏ ਹੁਣ ਤੇ ਤੂੰ ਠੋਕ ਕੇ ਕਹਿੰਦਾ ਵੀ ਅਸੀਂ ਕੀਤਾ ਹੀ ਪ੍ਰਚਾਰ। ਮੈਂ ਕੱਢਦਾ ਗਾਲਾਂ ਲੈ ਯਿਸੂ ਮਸੀਹ ਨੂੰ। ਕੁਛ ਨਹੀਂ ਹੈਗਾ, ਉਹ ਮਿੱਟੀ ਹੈ ਮੇਰੇ ਗਾੜੀ। ਕੁੱਤੇ ਦਾ ਕੁੱਤਾ ਵੀ ਨਹੀਂ ਹੈਗਾ ਮੇਰੇ ਗਾੜੀ ਉਹ। ਮੈਂ ਤਾਂ ਠੋਕ ਕੇ ਕਹਿੰਦਾ ਪਿਓ ਹੀ ਨਹੀਂ ਪਤਾ ਕਿਹੜਾ ਲਾ ਪਿਓ ਹੀ ਨਹੀਂ ਪਤਾ, ਪਤਾ ਹੀ ਨਹੀਂ ਜੰਮਿਆ ਕਿੰਨਾ ਆ, ਉਹਦੇ ਮਾਂ ਦਾ ਖਸਮ ਕਿਹੜਾ ਸੀ ਪਤਾ ਹੀ ਨਹੀਂ ਆ, ਉਹਦੀ ਕੀ ਹੋਂਦ ਆ।
ਬੀਤੇ ਦਿਨ ਕੁਝ ਵਿਅਕਤੀਆਂ ਵੱਲੋਂ ਪਿੰਡ ਸਾਂਗਾ ਤਰਨਤਾਰਨ ਵਿਖੇ ਯਿਸੂ ਮਸੀਹ ਦੇ ਬਾਰੇ ਗਲਤ ਸ਼ਬਦਾਵਲੀ ਕਰਨ ਦੇ ਮਾਮਲੇ ਵਿੱਚ ਸਮੂਹ ਈਸਾਈ ਭਾਈਚਾਰੇ ਵੱਲੋਂ ਗੁੱਸੇ ਦੀ ਲਹਿਰ ਦੌੜ ਰਹੀ ਹੈ, ਜਿਸ ਨੂੰ ਲੈ ਕੇ ਸ਼ੇਰਸ਼ਾਹ ਸੂਰੀ ਰੋਡ ਛੇਹਰਟਾ ਵਿਖੇ ਮਸੀਹ ਰੂਹਾਨੀ ਸਤਸੰਗ ਭਵਨ ਸਮੂਹ ਪਾਸਟਰ ਦੇ ਇਕੱਤਰਤਾ ਕਰਕੇ ਉਕਤ ਵਿਅਕਤੀ ਖਿਲਾਫ ਜਲਦ ਤੋਂ ਜਲਦ ਕਾਰਵਾਈ ਕਰਕੇ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਮਸੀਹ ਰੂਹਾਨੀ ਸਤਸੰਗ ਭਵਨ ਦੇ ਚੇਅਰਮੈਨ ਸੁਰਿੰਦਰ ਸਹੋਤਾ, ਅਪੋਸਟਲ ਰਵਿੰਦਰ ਕੋਟਲਾ ਤੇ ਪ੍ਰਧਾਨ ਦਿਲਬਾਗ ਚੌਧਰੀ ਨੇ ਕਿਹਾ ਕਿ ਪਿੰਡ ਸਾਗਾ ਵਿਖੇ ਕੁਝ ਸ਼ਰਾਰਤੀ ਅਨਸਰਾਂ ਨੇ ਯਿਸੂ ਮਸੀਹ ਬਾਰੇ ਗਲਤ ਸ਼ਬਦਾਵਲੀ ਵਰਤੀ ਹੈ, ਉਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ ਤੇ ਯਿਸੂ ਮਸੀਹ ਬਾਰੇ ਅਜਿਹੇ ਸ਼ਬਦ ਵਰਤ ਕੇ ਤੇ ਸ਼ਰਾਰਤੀ ਸਿੱਖ ਵਿਅਕਤੀ ਨੇ ਈਸਾਈ ਭਾਈਚਾਰੇ ਦੇ ਮਨਾਂ ਨੂੰ ਠੇਸ ਪਹੁੰਚਾਈ ਹੈ। ਉਹਨਾਂ ਨੇ ਕਿਹਾ ਕਿ ਕੋਈ ਵੀ ਧਰਮ ਕਿਸੇ ਵੀ ਧਰਮ ਦੀ ਬੁਰਾਈ ਨਹੀਂ ਕਰਦਾ, ਪਰ ਇਹਨਾਂ ਸ਼ਰਾਰਤੀ ਅਨਸਰਾਂ ਨੇ ਪ੍ਰਭੂ ਯਿਸੂ ਮਸੀਹ ਜੀ ਅਤੇ ਈਸਾਈ ਭਾਈਚਾਰੇ ਨੂੰ ਗਲਤ ਗੱਲਾਂ ਦੀ ਵਰਤੋਂ ਕਰਕੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਕਿ ਸਮੂਹ ਈਸਾਈ ਭਾਈਚਾਰੇ ਵੱਲੋਂ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ 24 ਘੰਟਿਆਂ ਵਿੱਚ ਉਕਤ ਵਿਅਕਤੀ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਸਮੂਹ ਈਸਾਈ ਭਾਈਚਾਰਾ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਤੇ ਅੰਦੋਲਨ ਛੇੜੇਗਾ ਅਤੇ ਇਹਨਾਂ ਦੇ ਪੰਜਾਬ ਭਰ ਵਿੱਚ ਪੁਤਲੇ ਫੂਕੇ ਜਾਣਗੇ, ਨਾਲ ਹੀ ਪੰਜਾਬ ਬੰਦ ਕਰਨ ਦਾ ਐਲਾਨ ਵੀ ਕੀਤਾ ਜਾਵੇਗਾ।
ਵੀਡੀਓ ਜੋ WhatsApp ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਪਿੰਡ ਸਾਂਘਾ ਤਰਨਤਾਰਨ ਸਾਹਿਬ ਤੋਂ ਜੋ ਪਰਮਜੀਤ ਸਿੰਘ, ਉਹਨਾਂ ਨੇ ਪ੍ਰਭੂ ਯਿਸੂ ਮਸੀਹ ਜੀ ਦੇ ਬਾਰੇ ਭੈੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ। ਪੂਰੇ ਕ੍ਰਿਸਚਨ ਸਮਾਜ ਵੱਲੋਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਔਰ ਨਾਲ ਦੀ ਨਾਲ ਹੀ ਮੈਂ ਪੂਰੇ ਸਿੱਖ ਸਮਾਜ ਅੱਗੇ ਔਰ ਸ਼੍ਰੋਮਣੀ ਕਮੇਟੀ ਅੱਗੇ ਔਰ ਪੰਜਾਬ ਸਰਕਾਰ ਅੱਗੇ ਅਪੀਲ ਕਰਦਾ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ, ਤਾਂ ਜੋ ਪੂਰਾ ਜਿਹੜਾ ਮਸੀਹ ਭਾਈਚਾਰਾ ਹੈ ਉਹ ਪੰਜਾਬ ਦੇ ਵਿੱਚ ਪੂਰੀ ਅਮਨ ਸ਼ਾਂਤੀ ਔਰ ਅਮਨ ਕਾਨੂੰਨ ਬਣਿਆ ਰਵੇ। ਔਰ ਨਾਲ ਦੀ ਨਾਲ ਹੀ ਅਸੀਂ ਪੂਰੇ ਮਸੀਹ ਭਾਈਚਾਰੇ ਵੱਲੋਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਇੱਕ ਚੇਤਾਵਨੀ ਦਿੰਦੇ ਹਾਂ ਕਿ ਇਹੋ ਜਿਹੀਆਂ ਹਰਕਤਾਂ, ਜਿਹੜੀਆਂ ਕੋਝੀਆਂ ਹਰਕਤਾਂ ਜਿਹੜੀ ਮਨੁੱਖਤਾ ਨੂੰ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਲਈ ਕੀਤੀਆਂ ਜਾ ਰਹੀਆਂ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ, ਨਹੀਂ ਤਾਂ ਅਸੀਂ ਮਸੀਹ ਭਾਈਚਾਰਾ ਇਸ ਦੇ ਵਾਸਤੇ ਸਖਤ ਤੋਂ ਸਖਤ ਕਦਮ ਚੁੱਕਾਂਗੇ।
ਅੰਮ੍ਰਿਤਸਰ ਤੋਂ ਹਨੀ ਮਹਿਰਾ ਅਤੇ ਗੁਰਿੰਦਰ ਸਾਗਰ, jeeve punjab ਟੀਵੀ।